ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ VELVET ਟੱਚ ਦੇ ਵਿੱਚ ਸ਼ਰਟ ਪੀਸ, ਬੜੇ ਸੋਹਣੇ ਜਿਹੇ ਡਿਜ਼ਾਈਨਰ ਦੇ ਸ਼ਰਟ ਪੀਸ ਰਹਿਣਗੇ ਤੇ ਪਲੇਨ ਪੀਸ ਰਹਿਣਗੇ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਜਿਹੜੀਆਂ ਭੈਣਾਂ ਪਹਿਲੀ ਵਾਰ ਮੇਰੇ ਚੈਨਲ ਨੂੰ ਦੇਖ ਰਹੀਆਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਜਲਦੀ ਤੋਂ ਜਲਦੀ ਨੋਟੀਫਿਕੇਸ਼ਨ ਮਿਲ ਸਕੇ ਜੀ ਅਗਲੀ ਵੀਡੀਓ ਆਉਣ ਵਾਲੀ ਦਾ। ਤੇ ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਜੇਕਰ ਤੁਸੀਂ ਆ ਰਹੇ ਹੋ ਭਿੱਖੀ ਰੋਡ ਤੋਂ, ਠੀਕ ਹੈ ਜੀ, ਬੁਢਲਾਡਾ ਐਂਟਰ ਹੁੰਦੇ ਹੋਏ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਸੀਂ ITI ਤੇ ਪਹੁੰਚ ਕੇ ਜਿਹੜਾ ਸਾਹਮਣੇ ਓਵਰ ਬ੍ਰਿਜ ਪੁਲ ਬਣਿਆ ਹੋਇਆ, ਉਹਨੂੰ ਪੂਰਾ ਪੁਲ ਕ੍ਰਾਸ ਕਰਕੇ ਆਉਣਾ ਪਊਗਾ ਜੀ। ਜਦੋਂ ਤੁਸੀਂ ਪੂਰਾ ਪੁਲ ਕ੍ਰਾਸ ਕਰ ਲਿਆ, ਉਹਦੀ ਲੈਫਟ ਸਾਈਡ ਵਾਪਸ ਪੁਲ ਦੇ ਨਾਲ ਨਾਲ ਆਓ ਜੀ ਤੇ ਫਸਟ ਗਲੀ ਜਿਹੜੀ ਮੁੜਨੀ ਹੈ ਉਹ 'ਚ ਐਂਟਰ ਕਰਕੇ ਮੇਰੀ ਸ਼ਾਪ ਹੈ। ਜੇਕਰ ਤੁਸੀਂ ਆ ਰਹੇ ਹੋ Boha Road ਤੋਂ ਤੇ ਤੁਸੀਂ ਬੁਢਲਾਡਾ ਐਂਟਰ ਹੁੰਦੇ ਹੋਏ ਓਵਰ ਬ੍ਰਿਜ ਨੂੰ ਕ੍ਰਾਸ ਨਹੀਂ ਕਰਨਾ, ਓਵਰ ਬ੍ਰਿਜ ਨਹੀਂ ਚੜ੍ਹਨਾ, ਉਹਦੀ ਰਾਈਟ ਸਾਈਡ ਵਾਪਸ ਆਉਣਾ ਜੀ ਪੁਲ ਦੇ ਨਾਲ ਨਾਲ ਤੇ ਸਭ ਤੋਂ ਪਹਿਲਾਂ ਜਿਹੜੀ ਗਲੀ ਮੁੜਨੀ ਉਹ 'ਚ ਐਂਟਰ ਕਰਕੇ ਮੇਰੀ ਸ਼ਾਪ ਹੈ। ਲਓ ਜੀ, ਸਭ ਤੋਂ ਪਹਿਲਾਂ ਅਸੀਂ ਕਰਨ ਲੱਗੇ ਅੱਜ ਦੇ ਪੀਸ ਸਟਾਰਟ ਕਰਨ, ਬੜੇ ਸੋਹਣੇ ਜਿਹੇ ਪੀਸ ਲੈ ਕੇ ਆਏ। ਹਾਂਜੀ, ਚੈੱਕ ਕਰੋ ਜੀ, ਇਹ VELVET ਸਿਲਕ ਦੇ ਵਿੱਚ ਸ਼ਰਟ ਪੀਸ ਰਹਿਣਗੇ। ਕੱਟ ਰਹੂਗੀ ਜੀ ਇਹਦੀ, ਕੱਟ 3 ਮੀਟਰ ਵੀ ਹੋ ਸਕਦੀ ਹੈ, 3.5 ਵੀ, 3.75 ਵੀ, ਠੀਕ ਹੈ ਜੀ। ਅਸੀਂ 3 ਤੋਂ ਦੱਸੀ ਤੁਹਾਨੂੰ ਕੱਟ ਵੀ 3 ਵੀ ਹੋ ਸਕਦੀ ਹੈ, 3.5 ਵੀ ਤੇ 3.75 ਵੀ। ਤੇ ਇਹਦੀ ਪ੍ਰਾਈਸ ਸਿਰਫ ਇਹ ਵਾਲੇ ਪੀਸ ਦੀ ਪ੍ਰਾਈਸ ਰਹਿਣੀ ਹੈ 500। 500 ਦੇ ਵਿੱਚ ਤੁਸੀਂ ਇਹ ਵਾਲਾ ਪੀਸ ਲੈ ਸਕਦੇ ਹੋ। ਜੇਕਰ ਇਹਦੀ ਕੱਟ 3.5 ਹੋਈ, 3.75 ਹੋਈ ਤਾਂ ਤੁਹਾਡਾ ਪੂਰਾ ਸੂਟ ਵੀ ਬਣ ਸਕਦਾ ਜੀ। ਲਓ ਜੀ, ਇਹ ਤੁਹਾਡੇ ਤੇ ਕਿਸਮਤ ਹੈ ਵੀ ਕਿਹਦਾ ਪੀਸ ਕਿੰਨੇ ਮੀਟਰ ਹੁੰਦਾ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਪੀਸ ਹੈ ਗ੍ਰੇ ਕਲਰ ਦੇ ਵਿੱਚ, ਤਾਂ ਪ੍ਰਾਈਸ ਰਹਿਣੀ ਇਹ ਵਾਲੇ ਪੀਸ ਦੀ 500, ਠੀਕ ਹੈ ਜੀ। ਅਗਲਾ ਪੀਸ ਮੈਂ ਦਿਖਾਉਣੀ ਹੈ। ਲਓ ਜੀ, ਮਹਿੰਦੀ, ਇਹ ਮਹਿੰਦੀ ਪੀਸ ਹੈ ਜੀ, ਇਹਦੀ ਵੀ ਕੱਟ ਹੋ ਸਕਦੀ 3, 3.5 ਜਾਂ 3.75 ਤੱਕ, ਠੀਕ ਹੈ ਜੀ। ਦੇਖਣ ਸੇ 3.75 ਤੱਕ ਹੀ ਲੱਗ ਰਹੀ ਹੈ ਇਹਦੀ ਕੱਟ ਤੇ ਪ੍ਰਾਈਸ ਰਹਿਣਾ ਇਹ ਵਾਲੇ ਪੀਸ ਦਾ 500। ਮਹਿੰਦੀ ਕਲਰ ਦੇ ਵਿੱਚ ਆਊਗਾ। ਜੇਕਰ ਤੁਸੀਂ ਨਾਲ ਪਲੇਨ ਬਾਟਮ ਵੀ ਲੈਣੀ ਹੈ ਤਾਂ ਇਦਾਂ ਪਲੇਨ ਬਾਟਮ ਵੀ ਲੈ ਸਕਦੇ ਹੋ ਸਾਡੇ ਕੋਲੋਂ ਮਹਿੰਦੀ ਕਲਰ ਦੇ ਵਿੱਚ। ਬਹੁਤ ਸੋਹਣਾ ਮਹਿੰਦੀ ਫੰਕਸ਼ਨ ਦੇ ਲਈ ਸੂਟ ਬਣਨਾ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ ਇਹਦਾ, ਚੈੱਕ ਕਰੋ। ਤੇ ਅਗਲਾ ਪੀਸ ਚੈੱਕ ਕਰੋ ਜੀ, ਦੇਖੋ ਇਹ ਵੀ ਕਲਰ ਬਹੁਤ ਹੀ ਜ਼ਿਆਦਾ ਪਿਆਰਾ, ਬਹੁਤ ਸੋਹਣੇ ਕਲਰ ਦੇ ਵਿੱਚ ਪੀਸ ਹੈ ਜੀ। ਲਓ ਜੀ, ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਇਹ ਤੇ ਪ੍ਰਾਈਸ ਰਹਿਣੀ ਹੈ ਜੀ ਇਹਦੀ ਸਿਰਫ 500, ਠੀਕ ਹੈ ਜੀ। ਬਿਲਕੁਲ ਸੌਫਟ ਮੁਲਾਇਮ ਸਟਾਫ ਹੈ ਜੀ, ਕੋਈ ਚੁਭਣ ਵਾਲਾ ਨਹੀਂ ਹੈ, ਬਿਲਕੁਲ ਮੁਲਾਇਮ ਸਟਾਫ ਹੈ ਜੀ। ਤੇ ਕਾਟਨ ਲਾਈਨਿੰਗ ਹੀ ਇਹਦੇ ਨੀਚੇ ਯੂਜ਼ ਹੋ ਜਾਣੀ ਆ, ਕਾਟਨ ਲਾਈਨਿੰਗ ਹੀ ਤੁਸੀਂ ਲਗਾ ਸਕਦੇ ਹੋ। ਕਲਰ ਬਹੁਤ ਹੀ ਪਿਆਰਾ ਜਿਹਾ ਰਹਿਣ ਵਾਲਾ। ਅੱਗੇ ਫਿਰ ਮਹਿੰਦੀ ਪੀਸ ਆਊਗਾ ਜੀ। ਲਓ, ਮਹਿੰਦੀ ਲੈ ਸਕਦੇ ਹੋ ਤੁਸੀਂ, ਦੋ ਪੀਸ ਹੈ ਮਹਿੰਦੀ ਸਾਡੇ ਕੋਲ। ਅਗਲਾ ਦੇਖੋ ਜੀ, ਇਹ ਵਾਲਾ ਵੀ ਸ਼ਰਟ ਪੀਸ ਰਹਿਣਾ ਮਹਿਰੂਨ ਕਲਰ ਦੇ ਵਿੱਚ, ਮਹਿਰੂਨ ਕਲਰ ਦੇ ਵਿੱਚ ਰਹਿਣਾ, ਬਹੁਤ ਹੀ ਪਿਆਰਾ ਜਿਹਾ ਸੂਟ ਬਣਦਾ, ਸਿੰਪਲ ਸੋਬਰ, ਬਹੁਤ ਸੋਹਣੀ ਲੁੱਕ ਆਉਂਦੀ ਹੈ ਜੀ ਇਹ ਵਾਲੇ ਸੂਟ ਦੀ ਪਾਏ ਹੋਏ ਨਾਲ।
ਤੇ ਅਗਲਾ ਪੀਸ ਰਹਿਣਾ ਜੀ ਬਲੂ ਕਲਰ ਦੇ ਵਿੱਚ, ਠੀਕ ਹੈ ਜੀ, ਨੇਵੀ ਬਲੂ ਕਲਰ ਦੇ ਵਿੱਚ ਰਹਿਣਾ। ਇਹ ਵੀ ਬਹੁਤ ਪਿਆਰਾ ਜਿਹਾ ਪੀਸ ਹੈ, ਚੈੱਕ ਕਰੋ, ਬਹੁਤ ਜ਼ਿਆਦਾ ਪਿਆਰਾ ਪੀਸ ਹੈ ਨੇਵੀ ਬਲੂ ਦੇ ਵਿੱਚ। ਤੇ ਕੱਟ ਹੋ ਸਕਦੀ ਹੈ, 3 ਵੀ ਹੋ ਸਕਦੀ ਹੈ, 3.5 ਵੀ ਹੋ ਸਕਦੀ ਹੈ, 3.75 ਵੀ ਹੋ ਸਕਦੀ ਹੈ ਜੀ। ਤੇ ਪ੍ਰਾਈਸ ਰਹਿਣੀ ਸਿਰਫ 500। 500 ਦੇ ਵਿੱਚ ਤੁਸੀਂ ਇਹ ਵਾਲਾ ਲੈ ਸਕਦੇ ਹੋ। ਲਓ ਜੀ, ਇਹ ਵਾਲਾ ਪੀਸ ਚੈੱਕ ਕਰੋ ਜੀ, ਇਹਦਾ ਵੀ ਬਹੁਤ ਸੋਹਣਾ ਕਲਰ ਰਹਿਣ ਵਾਲਾ। ਦੇਖੋ ਜੀ, ਬਹੁਤ ਪਿਆਰਾ ਜਿਹਾ ਪ੍ਰਿੰਟ ਹੈ ਇਹਦੇ, ਬਹੁਤ ਜ਼ਿਆਦਾ ਪ੍ਰਿੰਟ ਪਿਆਰਾ ਰਹਿਣ ਵਾਲਾ ਇਹਦਾ। ਤੇ ਪ੍ਰਾਈਸ ਰਹਿਣੀ ਹੈ ਜੀ ਇਹਦੀ ਸਿਰਫ 500। ਠੀਕ ਹੈ ਜੀ। ਇਹਨਾਂ ਦੀ ਕੱਟ ਕੋਈ ਮੈਂ ਤੁਹਾਨੂੰ ਵੈਸੇ 3 ਮੀਟਰ ਤੱਕ ਦੱਸੀ ਆ, 3.75 ਤੱਕ ਵੀ ਰਹਿ ਸਕਦੀ ਆ, ਕੋਈ 4 ਮੀਟਰ ਦਾ ਵੀ ਹੋ ਸਕਦਾ ਜੀ ਇਹ ਵਾਲਾ ਪੀਸ। ਤੇ ਪ੍ਰਾਈਸ ਰਹਿਣੀ ਹੈ ਇਹਦੀ ਸਿਰਫ 500। ਚੈੱਕ ਕਰੋ ਜੀ, ਇਹ ਵਾਲਾ ਕਾਫੀ ਦੇ ਵਿੱਚ ਆਊਗਾ, ਇਹ ਕਾਫੀ ਕਲਰ ਦੇ ਵਿੱਚ ਆਊਗਾ। ਕਾਫੀ ਕਲਰ ਦੇ ਨਾਲ ਜੇਕਰ ਤੁਸੀਂ ਪਲੇਨ ਬਾਟਮ ਲੈਣਾ ਚਾਹੁੰਦੇ ਹੋ ਤਾਂ ਪਲੇਨ ਬਾਟਮ ਵੀ ਲਗਵਾ ਸਕਦੇ ਹੋ। ਲਓ ਜੀ, ਇਹ ਇੱਦਾਂ ਕਾਫੀ ਕਲਰ ਦੇ ਵਿੱਚ ਪਲੇਨ ਬਾਟਮ ਵੀ ਤੁਸੀਂ ਲੈ ਸਕਦੇ ਹੋ। ਜੇਕਰ ਪਲੇਨ ਬਾਟਮ ਲਾਉਣਾ ਚਾਹੁੰਦੇ ਹੋ ਤੇ ਇਕੱਲਾ ਪੀਸ ਲੈਣਾ ਚਾਹੁੰਦੇ ਹੋ ਤਾਂ ਪੀਸ ਵੀ ਲੈ ਸਕਦੇ ਹੋ। ਅੱਗੇ ਦੇਖੋ ਜੀ, ਮਹਿਰੂਨ ਆ, ਇਹਦਾ ਪ੍ਰਿੰਟਿੰਗ ਅਲੱਗ ਹੈ, ਇਹ ਵਾਲੇ ਮਹਿਰੂਨ ਦੀ ਪ੍ਰਿੰਟਿੰਗ ਅਲੱਗ ਹੈ। ਬਹੁਤ ਸੋਹਣਾ ਪੀਸ ਰਹਿਣ ਵਾਲਾ, ਬਿਲਕੁਲ ਸੌਫਟ ਮੁਲਾਇਮ, ਠੀਕ ਹੈ ਜੀ, ਲਸ਼ ਲਸ਼ ਕਰਦਾ, ਬਹੁਤ ਹੀ ਪਿਆਰਾ ਜਿਹਾ ਪੀਸ ਹੈ। ਪ੍ਰਾਈਸ ਰਹਿਣੀ ਇਹਦੀ 500। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਕਲਰ ਬਹੁਤ ਹੀ ਜ਼ਿਆਦਾ ਪਿਆਰਾ ਜਿਹਾ ਰਹਿਣ ਵਾਲਾ। ਕਲਰ ਚੈੱਕ ਕਰੋ ਜੀ, ਪ੍ਰਿੰਟ ਦੇਖੋ ਜੀ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਇਹਦਾ। ਸਿਰਫ 500 ਇਹਦੀ ਪ੍ਰਾਈਸ ਰਹਿਣੀ ਹੈ। ਇਹ ਮਹਿੰਦੀ ਦੇ ਵਿੱਚ ਆ ਗਿਆ, ਇਹਦੀ ਵੀ ਪ੍ਰਿੰਟਿੰਗ ਬਹੁਤ ਸੋਹਣੀ ਰਹਿਣ ਵਾਲੀ ਹੈ, ਮਹਿੰਦੀ ਵਿੱਚ ਹੈ। ਸਿਰਫ 500 ਦੇ ਵਿੱਚ ਤੁਸੀਂ ਇਹ ਵਾਲਾ ਪੀਸ ਲੈ ਸਕਦੇ ਹੋ ਸਾਡੇ ਕੋਲੋਂ। ਇਹ ਵਾਲਾ ਦੇਖੋ ਜੀ, ਇਹ ਔਰੰਜ ਬੇਸ ਦੇ ਵਿੱਚ ਹੈ, ਬਹੁਤ ਸੋਹਣਾ ਪੀਸ ਰਹਿਣ ਵਾਲਾ ਔਰੰਜ ਦੇ ਵਿੱਚ। ਦੇਖੋ, ਬਹੁਤ ਪਿਆਰਾ ਜਿਹਾ ਕਲਰ ਹੈ, ਠੀਕ ਹੈ ਜੀ, ਔਰੰਜ ਦੇ ਵਿੱਚ। ਇਹਦੀ ਪ੍ਰਾਈਸ ਵੀ ਰਹਿਣੀ 500। ਇਹ ਵੀ 3.75 ਤੱਕ ਹੋ ਸਕਦਾ ਜੀ, ਠੀਕ ਹੈ ਜੀ। ਵੈਸੇ ਅਸੀਂ ਤੁਹਾਨੂੰ ਕੱਟ ਦੱਸ ਰਹੇ ਹਾਂ ਵੀ 3 ਮੀਟਰ, ਅਸੀਂ 3 ਮੀਟਰ ਕਹਿ ਕੇ ਦੇ ਰਹੇ ਹਾਂ, ਕੱਟ ਜਿੰਨੀ ਮਰਜ਼ੀ ਨਿਕਲ ਸਕਦੀ ਹੈ ਜੀ। ਲਓ ਜੀ, ਇਹ ਵਾਲਾ ਦੇਖੋ ਜੀ, ਇਹ ਵੀ ਬਹੁਤ ਸੋਹਣਾ ਪੀਸ ਰਹਿਣ ਵਾਲਾ ਹੈ, ਬਹੁਤ ਹੀ ਪਿਆਰਾ ਜਿਹਾ ਪੀਸ ਹੈ। ਪ੍ਰਿੰਟ ਦੇਖੋ ਜੀ, ਕਿੰਨਾ ਸੋਹਣਾ ਪ੍ਰਿੰਟ ਰਹਿਣ ਵਾਲਾ ਦਾ, ਖਿੜਿਆ ਖਿੜਿਆ ਜਿਹਾ। ਪ੍ਰਾਈਸ ਰਹਿਣੀ ਹੈ ਸਿਰਫ ਇਹਦੀ 500, ਠੀਕ ਹੈ ਜੀ। ਇਹ ਮਹਿੰਦੀ ਦੇ ਵਿੱਚ ਆਊਗਾ, ਬਾਂਦਨੀ ਦੇ ਵਿੱਚ, ਮਹਿੰਦੀ ਪ੍ਰਿੰਟ ਦੇ ਵਿੱਚ, ਬਾਂਦਨੀ ਦੇ ਵਿੱਚ ਆ ਸਕਦਾ ਜੀ। ਬਹੁਤ ਹੀ ਪਿਆਰਾ ਜਿਹਾ ਪੀਸ ਹੈ, ਬਾਂਦਨੀ ਪ੍ਰਿੰਟ ਦੇ ਵਿੱਚ ਹੈ, ਬਿਲਕੁਲ ਸੌਫਟ ਮੁਲਾਇਮ। ਦੇਖੋ ਜੀ, ਬਿਲਕੁਲ ਸੌਫਟ ਮੁਲਾਇਮ ਪੀਸ ਹੈ ਜੀ ਮਹਿੰਦੀ ਵਿੱਚ, ਠੀਕ ਹੈ। ਪ੍ਰਾਈਸ ਰਹਿਣੀ 500। 3.75 ਤੱਕ ਵੀ ਹੋ ਸਕਦੀ ਕੱਟ, 3.5 ਵੀ ਹੋ ਸਕਦੀ ਹੈ ਤੇ 3 ਵੀ ਹੋ ਸਕਦੀ ਹੈ, ਠੀਕ ਹੈ ਜੀ। ਬਾਅਦ 'ਚ ਮੇਰੀਆਂ ਭੈਣਾਂ ਸਾਨੂੰ ਐਦਾਂ ਮੈਸੇਜ ਨਾ ਕਰਨ ਵੀ ਇਹ ਤਾਂ 3 ਮੀਟਰ ਨਿਕਲਿਆ, ਅਸੀਂ 3 ਮੀਟਰ ਕਹਿ ਕੇ ਤੁਹਾਨੂੰ ਦੇ ਰਹੇ ਹਾਂ ਜੀ ਇਹ ਪੀਸ। ਸ਼ਰਟ ਪੀਸ ਬਣਾ ਲਓ, ਨਾਲ ਪਲੇਨ ਬਾਟਮਾਂ ਲੈ ਲਓ, ਬਹੁਤ ਸੋਹਣੇ ਸੂਟ ਬਣਨੇ ਆ ਤੁਹਾਡੇ। ਇਹ ਹੈਗਾ ਜੀ ਨੇਵੀ ਬਲੂ ਕਲਰ ਵਿੱਚ ਬਾਂਦਨੀ ਪ੍ਰਿੰਟ ਦੇ ਵਿੱਚ। ਤੇ ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਵੀ ਬਹੁਤ ਪਿਆਰਾ ਜਿਹਾ ਕਲਰ ਹੈ, ਠੀਕ ਹੈ ਜੀ। ਮਜੈਂਟਾ ਸ਼ੇਡ ਦੇ ਵਿੱਚ ਆਉਣਾ, ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ। ਪ੍ਰਾਈਸ ਰਹਿਣੀ ਇਹਦੀ ਸਿਰਫ 500 ਜੀ। ਇਹ ਅੱਜ ਦੇ ਪਲੇਨ ਪੀਸ, ਇਹ ਹੈਗਾ ਜੀ ਮੂੰਗੀਆ ਜਿਹਾ ਪੀਸ ਹੈ, ਬਹੁਤ ਸੋਹਣਾ ਪੀਸ ਹੈ, ਪਰ ਇੱਕ ਪੀਸ ਹੀ ਹੈ। ਇਹਦੇ ਨਾਲ ਤੁਸੀਂ ਲੈਮਨ ਕਲਰ ਦਾ ਪੀਸ ਲੈ ਸਕਦੇ ਹੋ ਐਦਾਂ ਮੈਚਿੰਗ ਕਰਕੇ, ਠੀਕ ਹੈ ਜੀ। ਇਹ ਤੁਹਾਨੂੰ 250 ਦਾ ਪੀਸ ਪੈਣ ਵਾਲਾ ਇੱਕ, ਇਹਦੀ ਕੱਟ ਵੀ 3 ਹੋ ਸਕਦੀ ਹੈ, 3.5 ਹੋ ਸਕਦੀ ਹੈ, ਠੀਕ ਹੈ ਜੀ। ਇਹ ਤੁਹਾਨੂੰ 250 ਦਾ ਇੱਕ ਪੀਸ ਪੈਣਾ, ਦੋ ਪੀਸ ਤੁਹਾਨੂੰ 500 ਦੇ ਪੈਣੇ ਆ ਜੀ। ਬਹੁਤ ਸੋਹਣਾ ਰਹਿਣਾ ਫੈਂਡੀ ਦੇ ਵਿੱਚ ਪਲੇਨ ਸਟੱਫ।
ਚੈੱਕ ਕਰੋ ਜੀ। ਲਓ ਜੀ, ਆਹ ਵਾਲਾ ਚੈੱਕ ਕਰੋ ਜੀ, ਇਹ ਵੀ ਸਿਰਫ ਇੱਕ ਪੀਸ ਹੈ, ਡਲ ਆ ਰਿਹਾ ਕਲਰ, ਪਰ ਇੱਕ ਪੀਸ ਹੈ ਜੀ, ਇਹ ਇਸ ਕਲਰ ਦਾ ਇੱਕ ਪੀਸ ਹੈ। ਠੀਕ ਹੈ, ਜਿਹੜੀ ਮੇਰੀ ਭੈਣ ਨੇ ਲੈਣਾ, 3, 3.5 ਤੱਕ ਹੋ ਸਕਦਾ ਜੀ ਇਹ ਵਾਲਾ ਪੀਸ। ਕਈਆਂ ਦਾ ਫੋਲਡ ਕਰਕੇ ਹੀ ਬਣ ਜਾਂਦਾ ਸੂਟ, 3.5 ਤੱਕ ਹੋਊਗਾ ਜੀ ਇਹ ਵਾਲਾ ਪੀਸ। ਬਹੁਤ ਪਿਆਰਾ ਜਿਹਾ ਪੀਸ ਹੈ, ਸਿਰਫ 250 ਦਾ ਮਿਲਣਾ। ਇਹ ਰੈੱਡ ਕਲਰ ਦੇ ਦੋ ਪੀਸ ਹੈ ਜੀ, ਰੈੱਡ ਕਲਰ ਦਾ ਵੀ ਬਹੁਤ ਸੋਹਣਾ ਸੂਟ ਬਣਦਾ। ਰੈੱਡ ਕਲਰ ਦਾ ਲੈ ਲਓ ਜੀ, ਫੰਕਸ਼ਨ ਲਈ ਤੁਸੀਂ ਬਹੁਤ ਸੋਹਣਾ ਸੂਟ ਬਣਨਾ ਇਹ। ਤੇ ਇਹ ਵਾਲਾ ਚੈੱਕ ਕਰੋ ਜੀ, ਇਹ ਪਰਪਲ ਕਲਰ ਦੇ ਵਿੱਚ ਆਊਗਾ, ਬਲੂ ਜਿਹੀ ਸ਼ੇਡ ਦੇ ਵਿੱਚ ਹੈ ਜੀ। ਠੀਕ ਹੈ ਜੀ, ਬਲੂ ਜਿਹੀ ਸ਼ੇਡ ਦੇ ਵਿੱਚ ਆਉਣ ਵਾਲਾ ਪੀਸ ਹੈ ਇਹ। ਇਹ ਵੀ ਤੁਹਾਨੂੰ ਦੋ ਪੀਸ ਮਿਲ ਜਾਣਗੇ। ਇਹ ਮਜੈਂਟਾ ਕਲਰ ਦੇ ਵਿੱਚ ਦੋ ਪੀਸ ਆਉਣਗੇ ਜੀ, ਮਜੈਂਟਾ ਕਲਰ ਦੇ ਦੋ ਪੀਸ ਆਉਣੇ ਆ ਜੀ। ਪ੍ਰਾਈਸ ਰਹਿਣੀ ਹੈ ਸਿਰਫ ਦੋ ਪੀਸਾਂ ਦੀ 500। ਠੀਕ ਹੈ ਜੀ, 500 ਕੱਟ ਹੋ ਸਕਦੀ ਹੈ, 3 ਵੀ, 3.5 ਵੀ ਹੋ ਸਕਦੀ ਹੈ। ਲਓ ਜੀ, ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਵੀ ਬਹੁਤ ਸੋਹਣੇ ਪੀਸ ਹੈ, ਪਰ ਇਹ ਇੱਕ ਇੱਕ ਪੀਸ ਰਹਿਣ ਵਾਲਾ। ਇਹ ਵਾਲਾ ਕਲਰ ਦੇਖੋ ਜੀ, ਇਹ ਵਾਲਾ ਕਲਰ ਦੇਖੋ। ਠੀਕ ਹੈ, ਬਹੁਤ ਸੋਹਣੇ ਪੀਸ ਰਹਿਣ ਵਾਲੇ ਆ। ਲਓ ਜੀ, ਪ੍ਰਾਈਸ ਇੱਕ ਪੀਸ ਦੀ ਰਹਿਣੀ 250, ਦੋ ਲੈਣੇ ਆ ਤਾਂ 300। ਆਹ ਪੀਸ ਤਾਂ ਕਾਫੀ ਲੱਗ ਰਿਹਾ ਜੀ, ਇਹਦੀ ਕੱਟ ਕਾਫੀ ਵੱਡਾ ਪੀਸ ਲੱਗ ਰਿਹਾ। ਲਓ ਜੀ, ਆਹ ਵਾਲਾ ਪੀਸ ਦੇਖੋ ਜੀ, ਇਹ ਵੀ ਤੁਸੀਂ ਦੋ ਪੀਸ ਲੈ ਸਕਦੇ ਹੋ, ਸੇਮ ਐਦਾਂ ਦੇ ਦੋ ਪੀਸ ਮਿਲਣਗੇ ਤੁਹਾਨੂੰ। ਠੀਕ ਹੈ ਜੀ, ਪ੍ਰਾਈਸ ਰਹਿਣੀ ਹੈ ਸਿਰਫ ਦੋ ਪੀਸਾਂ ਦੀ 500, ਇੱਕ ਦੀ ਰਹਿਣੀ 250। ਇਹ ਵਾਲਾ ਕਲਰ ਦੇਖੋ ਜੀ, ਬਹੁਤ ਸੋਹਣਾ ਕਲਰ ਹੈ, ਡਬਲ ਟੋਨ ਦੇ ਵਿੱਚ ਰਹਿਣਗੇ ਜੀ। ਇਹ ਡਬਲ ਟੋਨ ਦੇ ਵਿੱਚ ਰਹਿਣੇ ਆ ਪੀਸ। ਤਿੰਨ ਪੀਸ ਲੈ ਲਓ, ਚਾਰ ਪੀਸ ਲੈ ਲਓ, ਪੰਜ ਪੀਸ ਲੈ ਲਓ ਇਹ ਵਾਲੇ ਕਲਰ ਦੇ। ਇਹ ਵਾਲਾ ਵੀ ਬਲੂ ਜਿਹਾ, ਇਹਦੇ ਵਿੱਚ ਡਬਲ ਟੋਨ ਹੈ ਜੀ। ਇਹ ਬਲੂ ਵਾਲਾ ਵੀ ਡਬਲ ਟੋਨ ਦੇ ਵਿੱਚ ਹੈ, ਇਹ 'ਚ ਗ੍ਰੀਨ ਤੇ ਬਲੂ ਦੀ ਡਬਲ ਟੋਨ ਹੈ। ਇਹ ਵੀ ਇੱਕ ਦੋ ਪੀਸ ਸਾਡੇ ਕੋਲ ਲੈ ਸਕਦੇ ਹੋ, ਦੋ ਲੈ ਲਓ, ਤਿੰਨ ਲੈ ਲਓ, ਚਾਰ ਲੈ ਲਓ ਇਹ ਵਾਲੇ ਪੀਸ। ਇਹ ਵੀ ਡਬਲ ਟੋਨ ਦੇ ਵਿੱਚ ਹੈ, ਮਹਿਰੂਨ ਤੇ ਬਲੂ ਦੀ ਡਬਲ ਟੋਨ ਹੈ ਜਿਨ੍ਹਾਂ ਪੀਸਾਂ ਦੇ ਵਿੱਚ। ਬਹੁਤ ਸੋਹਣੇ ਪੀਸ ਰਹਿਣ ਵਾਲੇ ਆ ਜੀ ਫੈਂਡੀ ਦੇ ਵਿੱਚ, ਤੇ ਸੂਟ ਬਹੁਤ ਪਿਆਰੇ ਬਣਦੇ ਆ ਬਣੇ ਹੋਏ। ਠੀਕ ਹੈ ਜੀ, ਪ੍ਰਾਈਸ ਰਹਿਣੀ ਇਹਨਾਂ ਦੋਨਾਂ ਪੀਸਾਂ ਦੀ, ਇੱਕ ਪੀਸ ਦੀ 250, ਦੋ ਪੀਸ ਦੀ 500। ਠੀਕ ਹੈ ਜੀ, ਸ਼ਿਪਿੰਗ ਐਕਸਟਰਾ ਰਹਿਣੀ ਹੈ ਜੀ। ਇਹ ਸਨ ਅੱਜ ਦੇ ਸਾਡੇ ਪਲੇਨ ਪੀਸ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ। ਕੱਲ੍ਹ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਇੱਥੇ ਕਰਦੇ ਹਾਂ ਖਤਮ। ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।